ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਨੂੰ ਲੈ ਕੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਵੱਡਾ ਫੈਸਲਾ, ਵੱਡਾ ਹੁਕਮ ਸਾਹਮਣੇ ਆ ਗਿਆ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਧਾਮੀ ਦੇ ਅਸਤੀਫੇ ਨੂੰ ਲੈ ਕੇ ਤੇ 7 ਮੈਂਬਰੀ ਕਮੇਟੀ ਨੂੰ ਲੈ ਕੇ ਸਥਿਤੀਆਂ ਸਾਫ਼ ਕਰ ਦਿੱਤੀਆਂ ਨੇ। ਆਪਣੇ ਅਸਤੀਫੇ ਨੂੰ ਲੈ ਕੇ ਵੀ ਗਿਆਨੀ ਰਘਬੀਰ ਸਿੰਘ ਸਾਰਾ ਕੁਝ ਸਾਫ਼ ਕਰਦੇ ਹੋਏ ਨਜ਼ਰ ਆਏ। ਪੂਰੀ ਖਬਰ ਕੀ ਹੈ, ਤੁਹਾਨੂੰ ਦੱਸਦੇ ਹਾਂ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਥਕ ਸਿਆਸਤ ਦਾ ਸੰਕਟ ਤੇ ਗਿਆਨੀ ਰਘਬੀਰ ਸਿੰਘ ਦੀ ਚੁੱਪ ਆਪਣੇ ਆਪ ਦੇ ਵਿੱਚ ਕਾਫੀ ਕੁਝ ਸਮੋਈ ਬੈਠੇ ਸੀ, ਪਰ ਅੱਜ ਸਵੇਰੇ ਜਥੇਦਾਰ ਸਾਹਿਬ ਗਿਆਨੀ ਰਘਬੀਰ ਸਿੰਘ ਮੀਡੀਆ ਦੇ ਸਾਹਮਣੇ ਆਏ, ਮੀਡੀਆ ਦੇ ਨਾਲ ਮੁਖਾਤਬ ਹੋਏ, ਮੀਡੀਆ ਦੇ ਨਾਲ ਗੱਲਬਾਤ ਕੀਤੀ ਤੇ ਕੁਝ ਚੀਜ਼ਾਂ ਉਹਨਾਂ ਨੇ ਜਿਹੜੀਆਂ ਨੇ ਪੂਰੀਆਂ ਕਲੀਅਰ ਕਰ ਦਿੱਤੀਆਂ। ਉਹ ਜਿਹੜੀ ਚੁੱਪ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਕਿਆਸ ਅਰਾਈਆਂ, ਕਨਸੋਆਂ ਲੱਗ ਰਹੀਆਂ ਸਨ, ਉਹ ਸਾਰੀਆਂ ਸ਼ਾਂਤ ਕਰ ਦਿੱਤੀਆਂ। ਜਥੇਦਾਰ ਸਾਹਿਬ ਨੇ, ਗਿਆਨੀ ਰਘਬੀਰ ਸਿੰਘ ਹੋਰਾਂ ਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਸਪਸ਼ਟ ਕਹਿ ਦਿੱਤਾ ਹੈ ਕਿ ਉਹ ਵਾਪਸ ਆਉਣ ਤੇ ਮੁੜ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਤੌਰ ਤੇ ਆਪਣੀਆਂ ਸੇਵਾਵਾਂ ਨੂੰ ਸ਼ੁਰੂ ਕਰਨ, ਸੰਭਾਲਣ। ਤੇ ਨਾਲ ਹੀ 7 ਮੈਂਬਰੀ ਕਮੇਟੀ ਦੇ ਮਾਮਲੇ ਵਿੱਚ ਵੀ ਉਹਨਾਂ ਨੇ ਕਿਹਾ ਕਿ 7 ਮੈਂਬਰੀ ਕਮੇਟੀ ਦੀਆਂ ਸੇਵਾਵਾਂ ਵੀ ਸਾਂਭਣ ਤੇ ਬਾਕੀਆਂ ਨੂੰ ਨਾਲ ਲੈ ਕੇ ਚੱਲਣ ਤੇ ਅਗਲਾ ਕੰਮ ਸ਼ੁਰੂ ਕਰ ਦੇਣ। ਗਿਆਨੀ ਰਘਬੀਰ ਸਿੰਘ ਮੀਡੀਆ ਨੂੰ ਮੁਖਾਤਬ ਹੋ ਰਹੇ ਸੀ। ਬੀਤੇ 4-5 ਦਿਨਾਂ ਤੋਂ ਜੋ ਮਾਹੌਲ ਬਣਿਆ, ਕੱਲ੍ਹ ਅੰਤਰਿਮ ਕਮੇਟੀ, ਉਹਨਾਂ ਨੇ ਵੀ ਕਿਹਾ ਕਿ ਸ਼੍ਰੋਮਣੀ ਕਮੇਟੀ ਨੂੰ ਅਧਿਕਾਰ ਹੈ ਕਿਸੇ ਨੂੰ ਨਿਯੁਕਤ ਕਰਨ ਦਾ ਤੇ ਕਿਸੇ ਨੂੰ ਹਟਾਉਣ ਦਾ, ਪਰ ਇਹਦੇ ਵਿੱਚ ਸ਼ਾਇਦ ਉਹਨਾਂ ਨੂੰ ਕੁਝ ਚੀਜ਼ਾਂ ਦੀ ਸਪਸ਼ਟਤਾ ਦੀ ਘਾਟ ਹੋਵੇ ਤਾਂ ਇਹ ਇੱਕ ਅਲੱਗਾ ਮਾਮਲਾ ਬਣ ਸਕਦਾ ਆ। ਧਾਮੀ ਦੇ ਅਸਤੀਫੇ ਨੂੰ ਉਹਨਾਂ ਨੇ ਦੁਖਦਾਈ ਵੀ ਦੱਸਿਆ। ਉਹਨਾਂ ਨੇ ਇਹ ਵੀ ਕਿਹਾ ਕਿ ਹਾਂ, ਹੋ ਸਕਦਾ ਹੈ ਕਿ ਧਾਮੀ ਨੇ ਕਿਸੇ ਦਬਾਅ ਦੇ ਹੇਠ ਆ ਕੇ ਇਹ ਅਸਤੀਫਾ ਦਿੱਤਾ ਹੋਵੇ। 7 ਮੈਂਬਰੀ ਕਮੇਟੀ ਬਾਰੇ ਉਹਨਾਂ ਨੇ ਕਿਹਾ ਕਿ ਧਾਮੀ ਆਉਣ, ਆਪਣੀ ਜਿਹੜੀ ਉਹਨਾਂ ਨੂੰ ਸੇਵਾ ਹੈ 7 ਮੈਂਬਰੀ ਕਮੇਟੀ ਦੀ ਸੰਭਾਲਣ ਤੇ ਸਾਰਿਆਂ ਨੂੰ ਨਾਲ ਲੈ ਕੇ ਕੱਲ ਚੱਲਣ। ਉਹਨਾਂ ਨੇ ਉਸ ਰਿਪੋਰਟ ਦਾ ਜ਼ਿਕਰ ਨਹੀਂ ਕੀਤਾ ਜੋ 5 ਮੈਂਬਰਾਂ ਦੀ ਕਮੇਟੀ ਦੇ ਵਿੱਚ ਪਾਸ ਹੋਈ ਆ। ਆਪਣੇ ਅਸਤੀਫੇ ਨੂੰ ਲੈ ਕੇ ਗਿਆਨੀ ਰਘਬੀਰ ਸਿੰਘ ਨੇ ਬੜੀ ਰੋਚਕ ਗੱਲ ਕਹੀ। ਸਾਥੀ ਪੱਤਰਕਾਰ ਨੇ ਪੁੱਛਿਆ ਕਿ ਸਿੰਘ ਸਾਹਿਬ, ਤੁਹਾਡੇ ਅਸਤੀਫੇ ਦੀਆਂ ਵੀ ਅਟਕਲਾਂ ਨੇ, ਹਿਊਮਰਸ ਨੇ, ਅਫਵਾਹਾਂ ਨੇ, ਕੀ ਹੈ? ਉਹ ਕਹਿੰਦੇ ਕਿ ਜਿਵੇਂ ਗੁਰੂ ਦਾ ਹੁਕਮ ਹੋਵੇਗਾ, ਜੇ ਗੁਰੂ ਦਾ ਹੁਕਮ ਹੋਊਗਾ ਕਿ ਅਸਤੀਫਾ ਦੇਣਾ ਪੈਣਾ ਤਾਂ ਦੇ ਦਾਂਗੇ, ਨਹੀਂ ਨਾ ਸਹੀ। ਯਾਨੀ ਕਿ ਬੜੀ ਅੱਜ ਗਿਆਨੀ ਰਘਬੀਰ ਸਿੰਘ ਨੇ ਕਾਫੀ ਚੀਜ਼ਾਂ ਸਪਸ਼ਟ ਕਰ ਦਿੱਤੀਆਂ ਨੇ। ਗਿਆਨੀ ਹਰਪ੍ਰੀਤ ਸਿੰਘ ਵਾਲੇ ਮਾਮਲੇ ਦੀ ਪੋਸਟ ਦੇ ਵਿੱਚ ਉਹਨਾਂ ਨੇ ਗੱਲ ਕਰਦਿਆਂ ਧਾਮੀ ਨੂੰ ਕਿਹਾ ਕਿ ਇਹ ਜੇ ਤੁਸੀਂ ਮੇਰੀ ਉਸ ਪੋਸਟ ਨੂੰ ਆਧਾਰ ਬਣਾ ਕੇ ਨੈਤਿਕ ਤੌਰ ਤੇ ਅਸਤੀਫਾ ਦੇ ਰਹੇ ਹੋ ਤਾਂ ਫਿਰ ਤੁਹਾਡੀ ਨੈਤਿਕਤਾ ਨੂੰ ਕਈ ਚੁਣੌਤੀਆਂ ਨੇ। ਉਹਨਾਂ ਨੇ ਕਿਹਾ ਕਿ ਤੁਹਾਡਾ ਨੈਤਿਕ ਫਰਜ਼ ਬਣਦਾ ਹੈ। ਉਹਨਾਂ ਨੇ ਕਿਹਾ ਕਿ ਮੈਂ ਧਾਮੀ ਸਾਹਿਬ ਨੂੰ ਅਪੀਲ ਕਰਦਾ ਕਿ ਤੁਹਾਡਾ ਨੈਤਿਕ ਫਰਜ਼ ਬਣਦਾ ਹੈ ਕਿ ਤੁਸੀਂ ਮੁੜ ਪ੍ਰਧਾਨ ਦੀਆਂ ਸੇਵਾਵਾਂ ਸੰਭਾਲੋ। 7 ਮੈਂਬਰੀ ਕਮੇਟੀ ਨੂੰ ਉਹਨਾਂ ਨੇ ਵੀ ਇੱਥੇ ਜ਼ੋਰ ਦੇ ਕੇ ਫਿਰ ਕਿਹਾ ਕਿ ਤੁਹਾਡਾ ਨੈਤਿਕ ਫਰਜ਼ ਇਹ ਵੀ ਬਣਦਾ ਕਿ ਤੁਸੀਂ 7 ਮੈਂਬਰੀ ਕਮੇਟੀ ਦੇ ਨਾਲ ਕੰਮ ਸ਼ੁਰੂ ਕਰੋ, ਬਾਕੀਆਂ ਨੂੰ ਨਾਲ ਲੈ ਕੇ ਕੰਮ ਸ਼ੁਰੂ ਕਰੋ ਤੇ ਉਹਦੀਆਂ ਸੇਵਾਵਾਂ।
ਦੇਖੋ ਹੁਣ ਧਾਮੀ ਕੋਲੇ ਕੀ ਰਾਹ ਬਚਦਾ। ਜਥੇਦਾਰ ਸਾਹਿਬ ਨੇ ਵੀ ਸਪਸ਼ਟ ਕਰਤਾ ਕਿ ਤੁਸੀਂ ਭਾਈ ਆਓ, ਮੰਦਭਾਗਾ ਹੈ, ਦੁਖਦਾਈ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਦਬਾਅ ਹੋ ਸਕਦਾ ਪਰ ਝੱਲਣਾ ਪੈਣਾ ਹੈ। ਧਾਮੀ ਦੀ ਜੋ ਜਾਣਕਾਰੀ ਹੈ ਕਿ ਧਾਮੀ ਨੇ ਉਹਨਾਂ ਨੂੰ ਕੋਰੀ ਨਾ ਕਰਤੀ ਅਕਾਲੀ ਦਲ ਵਾਲਿਆਂ ਨੂੰ। ਹੁਣ ਜਥੇਦਾਰ ਸਾਹਿਬ ਨੂੰ ਉਹ ਕੀ ਕਹਿੰਦਾ, ਧਾਮੀ ਕੀ ਕਹਿੰਦੇ ਆ, ਇਹ ਦੇਖਣ ਵਾਲੀ ਗੱਲ ਹੈ। ਦੂਜੀ ਗੱਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਲਈ ਇਹ ਬੜੀ ਸੰਕਟ ਵਾਲੀ ਘੜੀ ਹੈ। ਸੁਖਬੀਰ ਸਿੰਘ ਬਾਦਲ ਦੇ ਜਿਹੜੇ ਮਨਸੂਬੇ ਘੜੇ ਘੜਾਏ ਕਹਿ ਲਈਏ ਕਿ ਉਹ ਹਰ ਵਾਰ ਰਹਿ ਜਾਂਦੇ ਆ। ਕਈ ਵਾਰ ਕਹਿੰਦੇ ਕਿ ਸੱਚ ਬਹੁਤ ਬਲਵਾਨ ਹੁੰਦਾ, ਸੱਚ ਨੂੰ ਥੋੜ੍ਹੇ ਸਮੇਂ ਲਈ ਤਾਂ ਇੱਧਰ ਉੱਧਰ ਕੀਤਾ ਜਾ ਸਕਦਾ ਹੁੰਦਾ, ਪਰ ਲੰਬੇ ਸਮੇਂ ਲਈ ਬਹੁਤੀਆਂ ਲੰਬੀਆਂ ਤਿਕੜਮਾਂ ਕਈ ਵਾਰ ਨਹੀਂ ਕੰਮ ਕਰਦੀਆਂ। ਉਹੀ ਹਾਲ ਆ, ਸਾਰੀਆਂ ਤਿਕੜਮਾਂ ਦੇ ਬਾਵਜੂਦ, ਲੱਲਾ ਭੱਬਾ ਕਰਨ ਦੇ ਬਾਵਜੂਦ ਕਹਿ ਲਈਏ ਕਿ ਖੋਤੀ ਬੋਹੜ ਥੱਲੇ ਆ ਹੀ ਜਾਂਦੀ ਹੈ। ਸੁਖਬੀਰ ਸਿੰਘ ਬਾਦਲ ਦੇ ਲਈ ਤੇ ਉਹਨਾਂ ਦੇ ਧੜੇ ਲਈ ਗਿਆਨੀ ਰਘਬੀਰ ਸਿੰਘ ਦਾ ਅੱਜ ਦਾ ਬਿਆਨ ਕਾਫੀ ਚੀਜ਼ਾਂ ਲਈ ਕਹਿ ਲਈਏ ਕਿ ਦਿੱਕਤਾਂ ਲੈ ਕੇ ਆ ਸਕਦਾ ਹੈ, ਕਿ ਜਿਸ ਹਿਸਾਬ ਦੇ ਨਾਲ ਗਿਆਨੀ ਰਘਬੀਰ ਸਿੰਘ ਨੇ ਕਈ ਗੱਲਾਂ ਨੂੰ ਬੜਾ ਖੋਲ੍ਹ ਕੇ ਸਪਸ਼ਟ ਕਰ ਦਿੱਤਾ ਕਿ ਧਾਮੀ ਦਾ ਅਸਤੀਫਾ, 7 ਮੈਂਬਰੀ ਕਮੇਟੀ ਜਿਹੜਾ ਮੇਨ ਰੋਲਾ ਹੈ। ਹੁਣ 7 ਮੈਂਬਰੀ ਕਮੇਟੀ ਅੱਗੇ ਜਾ ਕੇ ਕੀ ਰੰਗ ਲਿਆਉਂਦੀ ਹੈ ਇਹ ਤਾਂ ਸਮਾਂ ਦੱਸ ਸਕਦਾ, ਪਰ ਅੱਜ ਸਪਸ਼ਟ ਹੋ ਗਿਆ ਕਿ 7 ਮੈਂਬਰੀ ਕਮੇਟੀ ਦੇ ਵਿੱਚ ਧਾਮੀ ਵੀ ਮੁੜ ਕੇ ਆਉਣਗੇ। ਹਾਲਾਂਕਿ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਦਾ ਜ਼ਿਕਰ ਨਹੀਂ ਹੋਇਆ, ਉਹਨਾਂ ਬਾਰੇ ਵੀ ਕੀ ਆਉਂਦਾ ਹੈ ਇਹ ਵੀ ਇੱਕ ਦੇਖਣ ਵਾਲੀ ਗੱਲ ਹੋਏਗੀ। ਪਰ ਜੋ ਕਮੇਟੀ ਨੂੰ ਤਾਰਪੀਡੋ ਕਰਨ ਦੀਆਂ ਕੋਸ਼ਿਸ਼ਾਂ ਸੀ ਉਹ ਸਾਰੀਆਂ ਧਰੀਆਂ ਧਰਾਈਆਂ ਰਹਿ ਗਈਆਂ।